ਰੋਣ ਚੁੱਪ ਕਰ ਜਾ।
ਪਰੇ ਹਟੋ ਤੁਸੀਂ।
ਕੀ ਹੋ ਗਿਆ? ਓ ਹੋ ਹੋ।
ਸਰੋਪਾ ਹੀ ਪਾਇਆ, ਹੋਰ ਕੀ ਕੀਤਾ? ਗਾਲਾਂ ਮਿਲ ਗਈਆਂ ਬਹੁਤ ਆ ਹੁਣ। ਨਹਾ ਧੋ ਕੇ ਠੰਡਾ ਹੋ ਗਿਆ ਹੁਣ ਗਾਲਾਂ ਖਾ ਕੇ।
आपका ये उपकार जिंदगी भर याद रहेगा मुझे।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇੱਕ ਤਾਂ ਯਾਰ ਆਹ ਕਾਲੋ ਦੇ ਚੇਲਿਆਂ ਨੇ ਤੰਗ ਕਰ ਰੱਖਿਆ ਹਨਾ, ਕਹਿਣਗੇ ਤੁਸੀਂ ਉਹਨੂੰ ਕਾਲੋ ਕਾਹਤੋਂ ਕਹਿੰਦੇ ਹੋ? ਤੇ ਭਲਾ ਕਾਲੋ ਨੂੰ ਕਾਲੋ ਹੀ ਕਹਾਂਗੇ। ਫਸਟ ਨੰਬਰ ਤੇ ਤਾਂ ਜਿਹਦਾ ਰੰਗ ਕਾਲਾ ਹੁੰਦਾ ਉਹਦਾ ਘਰ ਦੇ ਹੀ ਨਾਂ ਕਾਲੋ ਰੱਖ ਦਿੰਦੇ ਆ ਹਨਾ, ਤੇ ਫਿਰ ਉਹ 'ਚ ਦੂਜੇ ਜੇ ਕਹਿਣ ਤਾਂ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਜਿਹਦੇ ਦੰਦ ਵੱਡੇ ਆ ਉਹਨੂੰ ਦਾਦੋ ਹੀ ਕਹਿਣਗੇ। ਤੁਸੀਂ ਇਹਨੂੰ ਤਾਂ ਇਹ ਕਾਲੋ ਦੇ ਚੇਲਿਆਂ ਦੀ ਸਮਝ ਨਹੀਂ ਆਉਂਦੀ ਹੈਗੀ।
ਅੱਛਾ।
ਚੱਲ ਚੁੱਪ ਕਰ ਜਾ ਹੁਣ। ਰੋਣ ਪਰੇ ਹਟੋ ਤੁਸੀਂ। ਚੁੱਪ ਕਰ ਜਾ। ਕੀ ਹੋ ਗਿਆ? ਓ ਹੋ ਹੋ। ਵਿੱਚ ਤੂੰ ਵੀ ਉੱਠ ਗਿਆ? ਉਹ ਨਹੀਂ, ਕੀ ਹੋਇਆ? ਸੁਪਨਾ ਆ ਗਿਆ ਰਾਤ ਨੂੰ? ਕੋਈ ਗੱਲ ਨਹੀਂ।
ਭੂਤ ਆਇਆ, ਭੂਤ ਆਇਆ।
ਇੱਕ ਗੱਲ ਤਾਂ ਮੰਨਣ ਵਾਲੀ ਆ, ਇਹਨਾਂ ਦੀ ਸਿਕਸ ਸੈਂਸ ਬਹੁਤ ਕੰਮ ਕਰਦੀ ਆ ਹਨਾ। ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਹੁਣ ਇਹ ਰੋਊਗਾ, ਹੁਣ ਇਹਨੂੰ ਸੁਪਨਾ ਆਊਗਾ। ਪਤਾ ਨਹੀਂ ਕਿਵੇਂ ਕੈਮਰੇ ਤਿਆਰ ਹੀ ਰੱਖਦੇ ਇਹ ਸਾਰੇ ਜਣੇ।
ਨਹੀਂ, ਮੈਂ ਨਹੀਂ ਮੰਨਦਾ।
ਭੂਤ ਆਇਆ, ਭੂਤ ਆਇਆ।
ਰੋਈਦਾ ਨਹੀਂ ਹੁੰਦਾ।
ਚੱਲ ਚੁੱਪ ਕਰ।
ਚੱਲ ਚੁੱਪ ਕਰ ਜਾ।
ਸੁਪਨਾ ਦੇ।
ਸੁਪਨੇ ਥੋੜੀ ਰੋਈਦਾ ਹੁੰਦਾ, ਨਿਆਣੇ ਨੂੰ ਕਾਹਨੂੰ ਕੀ ਕਰੀ ਜਾਂਦੀ ਆ?
ਆਹ ਦੇਖ ਲਓ ਹਨਾ, ਡੰਗਰ ਜੀ ਰਾਤ ਨੂੰ ਗਡੇਡੂ ਬਹਾਈ ਜਾਂਦੀ ਹੈਗੀ।
ਗॉड, ਇੰਨੀ ਵੈਟ ਕਰ ਲਿਆ।
ਅਕੇ ਇਹਨੂੰ ਸੁਪਨਾ ਆ ਗਿਆ। ਤੁਹਾਨੂੰ ਲੱਗਦਾ ਵੀ ਸੁਪਨਾ ਆਇਆ ਹੋਵੇ ਤੇ ਬੰਦਾ ਫੋਨ ਕੱਢ ਕੇ ਪਹਿਲਾਂ ਉਹਦੀ ਵੀਡੀਓ ਬਣਾਊਗਾ? ਬੰਦਾ ਵੈਸੇ ਹੀ ਡਰ ਕੇ ਉੱਠ ਜਾਂਦਾ ਹੁੰਦਾ ਵੀ ਕੀ ਹੋ ਗਿਆ, ਜੇ ਕੋਈ ਰੋਈ ਵੀ ਜਾਂਦਾ ਤਾਂ। ਇੰਨਾ ਤਾਂ ਨਹੀਂ ਔੜਦੀ ਹੁੰਦੀ ਵੀ ਕੋਈ ਫੋਨ ਕੱਢ ਕੇ ਉਹਦਾ ਵੀਡੀਓ ਬਣਾਉਣ ਲੱਗ ਜੇ।
ਬਾਤ ਤਾਂ ਸਹੀ ਹੈ।
ਚੱਲ।
ਚੱਲ ਚੁੱਪ ਕਰ।
ਤੇਰੇ ਹੰਝੂਆਂ ਨੂੰ ਮੈਂ ਇਹਦੇ ਪੈਗ 'ਚ ਪਾ ਕੇ ਪੀ ਜਾਵਾਂ। ਕੀ ਕਹਿੰਦੇ ਹੁੰਦੇ ਆ?
ਕੀ ਕਹਿੰਦਾ ਹੁੰਦੇ? ਮੈਂ ਤਾਂ ਨਹੀਂ ਪਤਾ।
ਚੱਲ ਚੁੱਪ ਕਰ ਜਾ ਹੁਣ। ਪਾਣੀ ਦਾ ਗਲਾਸ ਲਿਆ ਕੇ ਦੋ ਵੀ ਇੱਕ ਨੂੰ।
ਕੱਚੀ ਲੱਸੀ ਪੀਣੀ?
ਆਹ ਦੇਖ ਲਓ ਹਨਾ, ਆਹ ਨਾਗਰਾਜੇ ਨੇ ਨਾ ਬਿਨਾਂ ਨਹਾਤੇ ਆਹੀ ਬਾਰਮਰ ਨਾਲ ਸਾਰੀ ਸਰਦੀ ਕੱਢ ਲਈ। ਤੇ ਹੁਣ ਇੱਥੇ ਦੇਖੀ ਉਹਦੇ ਭਰਾ ਖੜਾ, ਭਰਜਾਈ ਖੜੀ ਹੈ, ਮਾਂ ਖੜੀ, ਤੇ ਉਹਦੇ ਸਾਹਮਣੇ ਕਿਵੇਂ ਉਹਨੂੰ ਜੱਫੀਆਂ ਪਾਈ ਜਾਂਦਾ, ਕੀ ਕੁਛ ਕਰੀ ਜਾਂਦਾ ਗਾ। ਬਸ ਕਹਿੰਦਾ ਪਾਣੀ ਦੇ ਦਿਓ ਇਹਨੂੰ, ਕਹਿੰਦਾ ਮੇਰਾ ਕੰਟੈਂਟ ਬਣ ਗਿਆ। ਬਸ ਬੈਂਕ ਭਰੀ ਜਾਂਦੇ ਆ, ਸ਼ਰਮਾ ਕੱਢੀ ਜਾਂਦੇ ਆ। ਇਹਨਾਂ ਦੀ ਤਾਂ ਉਹ ਗੱਲ ਹੋਈ ਪਈ ਆ ਸੀਰੀਅਸਲੀ ਯਾਰ, ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ। ਆ ਡੱਡ ਦੇਖ ਲਓ ਤੁਸੀਂ ਕਿਵੇਂ ਗਡੇਡੂ ਬਹਾਈ ਜਾਂਦੀ ਹੈਗੀ ਇੱਥੇ ਡੰਗਰ ਜੀ। ਨਾਰਮਲੀ ਕਿਸੇ ਨੂੰ ਸੁਪਨਾ ਆਵੇ, ਤੁਹਾਨੂੰ ਲੱਗਦਾ ਵੀ ਆਪਾਂ ਆਮ ਜ਼ਿੰਦਗੀ ਦੇ ਵਿੱਚ ਇਹ ਜਿਹਾ ਕੁਛ ਕਰਦੇ ਹੋਵਾਂਗੇ? ਇਹ ਤਾਂ ਸਾਰੇ ਬਲੌਗਰ ਹੀ ਕਰ ਸਕਦੇ ਬਸ ਇਹ ਜਿਹਾ ਕੁਛ ਤਾਂ।
ਤੁਹਾਨੂੰ ਪਛਾਣ ਲਿਆ, ਉਹ ਨਹੀਂ ਜਾਣ ਖਾਂਦੀ। ਮੈਂ ਤਾਂ ਇਹਦੀਆਂ ਬਹੁਤ ਵੀਡੀਓ ਦੇਖਦਾ ਹੁੰਦਾ ਹੈ।
ਹਾਂਜੀ, ਆਪਾਂ
ਕੋਈ ਨਹੀਂ, ਆਇਆ ਕਰੋ ਤੁਸੀਂ, ਕੋਈ ਨਹੀਂ।
ਜ਼ਰੂਰ, ਜ਼ਰੂਰ।
ਪੈਸੇ ਨਹੀਂ ਲੈਣੇ ਜੇ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤਾਂ
ਆ ਕੀ ਕਰੀ ਜਾਂਦੇ ਆ? ਦਿਮਾਗ ਖਰਾਬ ਹੋਇਆ।
ਆਹ ਕੀ ਹੁੰਦਾ? ਇਹ ਕੀ ਹੁੰਦਾ?
ਲੈ ਦੱਸ, ਅੰਕਲ ਨੇ ਐ ਤਾਂ ਦੱਸਦਾ ਮੈਂ ਵੀਡੀਓ ਦੇਖਦਾ ਹੁੰਨਾ, ਤੇ ਅੰਕਲ ਆ ਤੂੰ ਆ ਨਾਗਰਾਜ ਨੂੰ ਦੱਸ ਤਾਂ ਦੇ ਵੀ ਇਹਦੀ ਘਰ ਵਾਲੀ ਸੋਹਣੀ ਲੱਗਦੀ ਹੁੰਦੀ ਹੈ ਕਿ ਨਹੀਂ ਲੱਗਦੀ?
ਆ ਰਹਿਣ ਦੇ ਇਹਨਾਂ ਨੂੰ ਫ੍ਰੀ ਦਾ ਆਫਰ ਦੇਣ ਨੂੰ ਹਨਾ, ਇੱਥੇ ਹੀ ਰਹਿਣਗੇ ਇਹ, ਇੱਥੇ ਹੀ ਪੀਂਦੇ ਰਹਿਣਗੇ ਜੂਸ, ਫੇਰ ਝਾਕੇਗਾ ਤਾਂ ਠਾਂ।
बात तो सही है।
ਕੁੰਡਾ ਖੋਲ ਬਸੰਤਰੀਏ, ਤੇਰਾ ਢੋਲ ਜਵਾਈ ਆਇਆ।
ਕਿੱਦਾਂ ਉਹ ਥੱਲੇ
ਉਹ ਕਿੱਦਾਂ ਬਈ? ਸਤਿ ਸ਼੍ਰੀ ਅਕਾਲ। ਕਿੱਦਾਂ
ਕਿੱਦਾਂ?
ਆਹ ਦੇਖ ਲਓ ਹਨਾ, ਜਮਾਈ ਭਾਈ ਘਰੇ ਆਇਆ ਹੋਵੇ ਤੇ ਉਹਨੂੰ ਆਏਂ ਮਿਲਦੇ ਹੁੰਦੇ ਹੈਗੇ ਕਿਵੇਂ ਇਹਨੇ ਮੂੰਹ ਚੱਕ ਕੇ ਕੈਮਰਾ ਇੱਧਰ ਉੱਧਰ ਕਰ ਰੱਖਿਆ, ਉਧਰੋਂ ਉਹ ਹੈਲੋ ਕਰੀ ਜਾਂਦੀ ਤੇ ਉਧਰੋਂ ਉਹ Bikram ਨੇ ਵਲੌਗ ਖੋਲ ਰੱਖਿਆ ਆਪਦਾ, ਉਹ ਬਣਾਈ ਜਾਂਦਾ। ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਇੱਕ ਦੂਜੇ ਦੇ ਵਲੌਗਾਂ ਵਿੱਚ ਹੀ ਇਹੋ ਦਿਖਾਈ ਜਾਂਦੇ। ਯਾਰ ਬੰਦਾ ਨਾ ਸੰਗ, ਇਹਨਾਂ ਨੂੰ ਦੇਖ ਕੇ ਤਾਂ ਨਾ ਆਮ ਲਾਈਫ ਵਿੱਚ ਸੰਗ ਲੱਗਣ ਲੱਗ ਗਈ ਫੋਨ ਕੱਢਣ ਤੋਂ ਵੀ, ਸੀਰੀਅਸਲੀ ਦੱਸ।
ਲਓ ਜੀ, ਮੰਮੀ ਨੂੰ ਮਿਲ ਲਿਆ ਆ। ਤੇ ਤੇ ਆਪਾਂ ਤੇ ਕੱਲ੍ਹ ਹੀ ਹੈਗਾ ਸ਼ਾਇਦ ਦਾ ਪੇਪਰ, ਇਸ ਕਰਕੇ ਅੱਜ ਆਪਾਂ ਚੱਲ ਜਾਣਾ ਆ।
ਸਵੇਰ ਹੋ ਚੁੱਕੀ ਸੀ ਤੇ ਮੰਮੀ ਉਧਰ ਧੋਂਦੇ ਆ ਕੱਪੜੇ। ਉਹ ਦੇਖੋ ਮਸ਼ੀਨ ਦੀ ਨਿਆਣੇ ਖੇਡਣ ਦੇ ਆ ਤੇ ਮੰਮੀ ਮੇਰੇ ਲਈ ਬਣਾਉਂਦੇ ਆ ਰੋਟੀ ਗਰਮ ਗਰਮ ਮੰਮੀ ਦੇ ਹੱਥਾਂ ਦੀ ਖਾ ਲਈਏ।
ਆ ਰੌਲਾ ਹੱਥਾਂ ਦਾ ਨਹੀਂ ਭੈਣ ਜੀ, ਰੌਲਾ ਹੈਗਾ ਬਣਾ ਕੇ ਖਾਣ ਦਾ। ਉਧਰੋਂ ਸੱਸ ਨੂੰ ਕਹਿ ਦਿੰਦੀ ਆ ਤੇਰੇ ਹੱਥਾਂ ਦੀਆਂ ਸਵਾਦ ਲੱਗਦੀਆਂ, ਇੱਧਰ ਤੋਂ ਉਹਦੀ ਮਾਂ ਨੂੰ ਚਲੋ ਚੱਲ ਹੀ ਜਾਂਦਾ ਹਨਾ। ਆਪ ਬਣਾ ਕੇ ਖਾਣ ਤੋਂ ਮੌਤ ਪੈਂਦੀ ਆ ਨਾ ਤੁਹਾਨੂੰ, ਕਿਉਂਕਿ ਤੁਸੀਂ ਫਿਰ ਵਲੌਗ ਬਣਾਉਣੇ ਹੁੰਦੇ ਆ, ਰੀਲਾਂ ਤੇ ਨੱਚਣਾ ਹੁੰਦਾਗਾ। ਕਦੇ ਉਧਰ ਜਾਣ ਉਹਨੂੰ, ਸਾਨੂੰ ਤਾਂ ਤੇਰੇ ਹੱਥ ਦੀ ਸਵਾਦ ਲੱਗਦੀ ਆ।
ਘੇ ਭਲੇ ਰਹਿਣ ਹੀ ਦੇਣਾ ਸੀ, ਮੈਂ ਘੇ ਨਹੀਂ ਖਾਣੀ, ਮੋਟੀ ਹੋ ਜਾਣਾ ਤੇ ਦੇ ਤਾਂ ਨਹੀਂ ਮੈਂ ਖਾਣੀ। ਸੁੱਕੀ ਚੱਕ ਇਹ ਰੋਟੀ ਮੰਮੀ ਦੇ ਹੱਥ ਦੀ ਗਰਮ ਗਰਮ, ਬਹੁਤ ਟੇਸਟੀ ਆ।
ਆਹੋ, ਜੇ ਮੋਟੀ ਹੋ ਗਈ ਫਿਰ ਤੇਰਾ ਗਲੈਮਰ ਨਹੀਂ ਦਿਖਣਾ ਤੇ ਉਧਰੋਂ ਫਿਰ ਨਾਗਰਾਜ ਨੂੰ ਘਾਟਾ ਪੈ ਜਾਊਗਾ। ਨਾਗਰਾਜ ਦੇ ਕੰਟੈਂਟ ਦੀ ਫਿਗਰ ਖਰਾਬ ਹੋ ਜੂਗੀ ਭੈਣ ਜੀ, ਜੇ ਤੇਰੀ ਫਿਗਰ ਖਰਾਬ ਹੋ ਗਈ ਤਾਂ।
ਹਾਏ ਹਾਏ, ਕੀ ਕੀਤਾ? ਲਓ ਜੀ, ਚਾਹ ਡੋਲਤੀ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਆ।
ਇਹ ਕਿੱਥੋਂ ਪੀਂਦੀ ਚਾਹ? ਮੰਮੀ ਫੜ ਲਾ ਉਹਨੂੰ, ਗੱਡੀ ਥਾ ਗੱਡੀ ਆ ਜਾਂ ਕੱਢਣ ਲੱਗਾ। ਓਏ ਓਏ, ਆ ਲੈ ਪ੍ਰੀਤੀ ਫੜੂ ਇਹਦਾ।
ਆਹ ਦੇਖ ਲਓ ਹਨਾ, ਬਸ ਇਹਨਾਂ ਨੇ ਵਲੌਗ ਬਣਾਉਣੇ ਆ, ਬੱਚਾ ਮੱਚ ਜੇ, ਬੱਚੇ ਦੇ ਉੱਤੇ ਚਾਹ ਪੈ ਜੇ, ਇਹਨਾਂ ਨੂੰ ਇੱਕ ਪਰਸੈਂਟ ਵੀ ਇਫੈਕਟ ਨਹੀਂ ਹੈਗਾ ਇਸ ਚੀਜ਼ ਨਾਲ। ਕੋਈ ਕੁਛ ਕਰੀ ਜਾਂਦਾ ਬੱਚੇ ਹਨਾ, ਕਿੱਧਰ ਨੂੰ ਜਾਈ ਜਾਂਦੇ, ਕੀ ਕਰੀ ਜਾਂਦੇ ਆ, ਬਸ ਸੁੱਡ ਲਾਈਆਂ ਨੇ ਦੋਨਾਂ ਨੇ, ਕੈਮਰੇ ਚੱਕ ਰੱਖੇ ਆ, ਉਹ ਉਹਦੇ ਵੀ ਨਹੀਂ ਕਰ ਦਿੰਦੀ ਆ, ਉਹ ਉਹਦੇ ਨਹੀਂ ਕਰ ਦਿੰਦੀ ਆ।
ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਆ ਜੀ, ਬਿਲਕੁਲ ਉਹਦੇ ਸਾਹਮਣੇ ਲੱਗੀ ਆ ਫਰੂਟ ਦੀ ਰੇਹੜੀ ਤੇ ਵੈਰੀ ਗੁੱਡ ਫਰੂਟ ਆ ਨਾ, ਘੈਂਟ ਫਰੂਟ ਆ ਤੇ ਸਾਨੂੰ ਤਾਂ ਬਹੁਤ ਵਧੀਆ ਲੱਗੇ।
ਬਿਲਕੁਲ ਸਾਹਮਣੇ ਆ ਉਹਦੇ। ਬਹੁਤ ਟੇਸਟੀ ਆ।
ਤੇ ਤੁਸੀਂ ਵੀ ਜਦੋਂ ਤੱਕ ਲੰਘਦੇ ਹੋਵੋਗੇ ਇੱਥੋਂ ਦੀ ਤਾਂ ਜ਼ਰੂਰ ਖਾ ਕੇ ਜਾਇਓ।
ਸਾਡਾ ਨਾਂ ਜ਼ਰੂਰ ਲਿਓ।
कौन है ये लोग, कहां से आते हैं ये?
ਤੇ ਦੱਸ ਕਾਹਦੇ ਵਾਸਤੇ ਲੋਕ ਖਾ ਕੇ ਜਾਣ? ਐਡੀ ਤੁਸੀਂ ਕਿਹੜੀ ਇਹ ਵਿਟਾਮਿਨ ਮਿਨਰਲ ਨਾਲ ਭਰੀ ਹੋਈ ਚੀਜ਼ ਖਾ ਲਈ ਹੈ ਜਿਹੜੀ ਲੋਕਾਂ ਨੂੰ ਦੱਸੀ ਜਾਂਦੇ ਹੋ ਤੇ ਤੁਹਾਡਾ ਨਾਂ ਲੈ ਕੇ ਜਾਣ ਕਿ ਉਹ ਤੁਹਾਨੂੰ ਫ੍ਰੀ 'ਚ ਖਵਾਤੀ ਕਿ ਉਹਨੇ। ਆਹ ਨਾਗਰਾਜ ਦੇਖ ਲਓ ਹਨਾ, ਮਿੰਟ ਹੀ ਮਾਰਦਾ ਡੀਲ ਕਰਨ ਲੱਗਿਆ, ਅਗਲੇ ਨੂੰ ਕਹਿੰਦੇ ਮੈਂ ਪੈਸੇ ਨਹੀਂ ਦਿੰਦਾ, ਬਸ ਪ੍ਰਮੋਸ਼ਨ ਕਰ ਦਿੰਦਾ। ਸੱਚੀ ਯਾਰ, ਇੰਨਾ ਫ੍ਰੀ ਦਾ ਖਾਣ ਗਿੱਝਿਆ ਹੋਇਆ ਇਹ।
ਲਓ ਜੀ, ਦੇਖਦੇ ਹਾਂ ਕੀ ਐਂਟਰੀ ਹੁੰਦੀ ਆ ਤੇ ਕੀ ਸਵਾਗਤ ਹੁੰਦਾ ਸਾਡਾ। ਸਵਾਗਤ ਕੋਈ ਕਰਦਾ ਕਿ ਨਹੀਂ ਕਰਦਾ, ਦੇਖ ਲਓ ਜੀ, ਦੇਖਦੇ ਹਾਂ ਦੇਖਦੇ ਹਾਂ ਸਵਾਗਤ ਹੁੰਦਾ ਕਿ ਨਹੀਂ ਹੁੰਦਾ, ਕੀ ਹੁੰਦਾ ਆ, ਕੌਣ ਕੀ ਕਰ ਰਿਹਾ ਆ। ਇੱਧਰ ਲੰਮੇ ਪਏ ਆ, ਟੀਵੀ ਦੇਖਣ ਦੇ ਆ, ਨਾਟਕ ਆ ਗਏ ਕੰਮ ਤੋਂ।
मजा आया।
ਬੜੀ ਛੇਤੀ ਆ ਗਏ। ਅੱਛਾ।
ਛੇ ਸਾਢੇ ਛੇ ਹੋ ਚੱਲੇ ਆ, ਸੱਤ ਵੱਜਣ ਲੱਗੇ ਆ।
ਆਹ ਦੇਖ ਲਓ, ਆ ਤਾਂ ਯਾਰ ਇਹਨੇ ਤੇ ਢੋਲ ਦੀ ਧਮਕੀ ਬਾਹਲੀ ਸੀਗੀ ਜਿਹੜੇ ਹਿਸਾਬ ਨਾਲ ਇਹਨਾਂ ਦਾ ਸਵਾਗਤ ਹੋਇਆ ਹਨਾ। ਆਹ ਸੁੱਡਲ ਜੀ ਦੇਖ ਲਓ ਹਨਾ, ਜਾ ਕੇ ਬੈਠ ਗਈ, ਨਾ ਆਪਦੇ ਸੱਸ ਨੂੰ ਨਾ ਸਹੁਰੇ ਨੂੰ, ਕਿਸੇ ਨੂੰ ਨਹੀਂ ਬੁਲਾਇਆ ਚਲਾਇਆ ਹੈਗਾ।
Come on baby.
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome back to my YouTube channel. ਤੇ ਅੱਜ ਤਾਂ ਹਸਬੈਂਡ ਜੀ ਗਏ ਹੋਏ ਨੇ ਕੰਮ ਤੇ, ਮੈਂ ਇਕੱਲੀ ਸੀਗੀ ਘਰੇ ਤੇ ਮੈਂ ਸੋਚ ਰਹੀ ਹਾਂ ਵੀ ਮੈਂ ਘੁੰਮ ਫਿਰ ਆਵਾਂ, ਥੋੜ੍ਹਾ ਜਿਹਾ ਬਾਹਰ ਚੱਲਿਆ ਵਾਂ। ਤੇ ਇੱਥੇ ਲਾਗੇ ਘਰੇ ਦੀਦੀ ਕੇ ਜਾ ਰਹੀ ਹਾਂ ਮੈਂ।
ਇਹ ਨਾ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਕਾਲੋ ਤੋਂ ਠੀਕ ਹੈਗੀ ਹਨਾ, ਕੋਈ ਇਹਦੇ ਵਿੱਚ ਇਹੋ ਜਿਹਾ ਲੱਛਣ ਨਜ਼ਰ ਨਹੀਂ ਆਉਂਦਾ ਹੁੰਦਾ ਸੀ, ਪਰ ਜਿਵੇਂ ਜਿਵੇਂ ਇਹ ਵਲੋਗਿੰਗ ਵਿੱਚ ਆ ਰਹੀ ਆ, ਇਹ ਤਾਂ ਵੀਰੇ ਕਾਲੋ ਤੋਂ ਵੀ ਗਈ ਗੁਜ਼ਰੀ ਹੈਗੀ।
ਜਾ ਉੱਠ ਜਾਓ,
ਬਸ ਸੌਣ ਦਾ ਦੋ ਮਿੰਟ।
ਰੋਟੀ ਖਾ ਲਓ ਫਿਰ,
ਹੂੰ,
ਚਾਹ ਪੀਣੀ ਆ?
ਕੁਛ ਨੀ।
Sorry sorry.
ਕੀ ਸੋਰੀ?
ਆਹ ਦੇਖ ਲਓ ਹਨਾ, ਆਹ ਵਿਚਾਰਾ ਵਧੀਆ ਆਪਦਾ ਕੰਮ ਕਰਦਾ, ਤੜਕੇ ਆਥਣੇ ਆਉਂਦਾ ਹਨਾ, ਵਧੀਆ ਜਾਂਦਾ ਗਾ, ਤੇ ਇਹ ਇਹੀ ਜਿਹੀ ਚੰਦਰੀ ਹੈਗੀ, ਇਹ ਆਉਂਦੀ ਕੋਈ ਨਾ ਕੋਈ ਤੀਲੀ ਛੱਡ ਦਿੰਦੀ, ਉਹ ਵਿਚਾਰਾ ਕੰਬਲ ਲੈ ਕੇ ਪੈ ਗਿਆ। ਤੇ ਇਹ ਦੋਨੇ ਭੈਣਾਂ ਜਿਹਦੇ ਮੱਥੇ ਲੱਗ ਜਾਣ ਤੇ ਬੰਦਾ ਕੰਬਲ ਲੈ ਕੇ ਨਾ ਪਵੇ, ਹੋ ਸਕਦਾ?
ਤੇ ਫਿਰ ਤੁਹਾਨੂੰ ਪਤਾ ਤਾਂ ਹੈਗਾ, ਮੈਂ ਤੁਹਾਨੂੰ ਐਂ ਕਿਹਾ ਸੀ ਵੀ ਉਧਰ ਨਹੀਂ ਜਾਣਾ ਸੀ ਤੇ ਤੁਸੀਂ ਕਿਉਂ ਗਏ ਫਿਰ? ਮੈਂ ਰਾਤ ਹੀ ਕਿਹਾ ਸੀ ਨਹੀਂ ਜਾਣਾ।
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ, I can say that.
ਆਪਦੀ ਗਲਤੀ ਤਾਂ ਮੰਨਣੀ ਨਹੀਂ, ਮੈਂ ਫਿਰ ਵੀ ਸੌਰੀ ਕਹੀ ਜਾਂਦੀ ਹਾਂ। ਮੈਨੂੰ ਪਤਾ ਕਿੰਨੀ ਟੈਨਸ਼ਨ ਹੋ ਗਈ ਸੀ ਜੇ ਉੱਥੇ ਕੁਝ ਹੋ ਜਾਂਦਾ ਫਿਰ।
ਤੇਰੀ ਬੋਲਣ ਦੀ ਸੈਂਸ ਦਾ ਤਾਂ ਪਤਾ ਹੈ, ਤੂੰ ਉਹੀ ਜਿਹਾ ਉਹਨੂੰ ਕੋਈ ਪੁੱਠਾ ਸਿੱਧਾ ਬੋਲੀ ਹੋਏਗੀ ਜਿਹੜਾ ਉਹ ਕੰਬਲ ਲਈ ਪਿਆ ਹੈਗਾ। ਆ ਇਹ ਵੀ ਵੀਰੇ ਆ ਗਈ ਹਨਾ ਦੂਜੇ ਵਲੋਗਰਾਂ ਵਾਲੇ ਲੱਛਣਾਂ ਤੇ। ਹੁਣ ਜੇ ਮੰਨ ਲਾ ਤੁਹਾਡੀ ਲੜਾਈ ਹੋਈ ਹੈ ਤੇ ਤੂੰ ਕੈਮਰਾ ਬੰਦ ਕਰਕੇ ਗੱਲ ਕਰ ਲਓ ਤੁਸੀਂ, ਪਰ ਨਹੀਂ, ਇਹਨੇ ਵੀ ਕੰਟੈਂਟ ਲੈਣਾ ਗਾ। ਇਹ ਵੀ ਵਲੋਗਿੰਗ ਦੇ ਪੂਰੇ ਦਾਅ ਪੇਚ ਸਿੱਖਦੀ ਜਾਂਦੀ ਹੈ ਵੀ ਕਦੋਂ ਕੈਮਰਾ ਆਫ ਕਰਨਾ, ਕਦੋਂ ਕੈਮਰਾ ਔਨ ਕਰਨਾ। ਬੰਦਾ ਲੜਿਆ ਹੋਵੇ ਤੇ ਦੂਜਾ ਬੰਦਾ ਕੈਮਰਾ ਕੱਢ ਕੇ ਬੈਠ ਜੇ ਹੈ, ਪਤਾ ਨਹੀਂ ਇਹ ਤਾਂ ਇਹਨਾਂ ਨੂੰ ਹੀ ਆਉਂਦੀਆਂ ਬਸ, ਇਹਨਾਂ ਦੀਆਂ ਤੇ ਇਹੀ ਜਾਣਨ।
ਖਾ ਲਵਾਂ ਕੋਈ ਨੀ।
ਕਦੋਂ ਖਾਓਗੇ?
ਜੇ ਭੁੱਖ ਲੱਗੀ।
ਤੇ ਮੈਨੂੰ ਤਾਂ ਹੋਣ ਲੱਗੀ ਆ।
ਖਾ ਲਾ।
ਤੇ ਜੇ ਮੈਂ ਨਾ ਖਾਣੀ ਹੋਵੇ ਇਕੱਲੀ ਨੇ ਫੇਰ?
ਫਿਰ ਵੇਟ ਕਰ।
ਚਲ ਅੱਜ ਕੁਛ ਬਣਾ, ਬਾਹਰੋਂ ਲਿਆ ਦੇ ਕੁਛ ਖਾਣ ਨੂੰ।
ਲਿਆ ਦਵਾਂ।
ਕੀ ਲਿਆਉਂਗੀ?
ਕੀ ਖਾਣਾ ਉਹ ਲਿਆ ਦੂੰਗਾ।
ਬਰਗਰ।
ਲਿਆ ਦਿੰਦਾ ਕੋਈ।
ਹੁਣੀ ਲਿਆ ਕੇ ਦਿਓ, ਲਿਆ ਦਿਓ।
ਆਹ ਦੇਖ ਲਓ ਹਨਾ, ਆਹ ਡੰਗਰ ਜੀ ਸੁੱਡਲ ਜੀ ਵੀ ਉਹ ਇੰਨੀ ਅਨੋਇੰਗ ਹੈ ਨਾ, ਉਹ ਵਿਚਾਰੇ ਨੂੰ ਅਕਾ ਹੀ ਦਿੱਤਾ ਉਹਨੂੰ। ਘਰੇ ਹਲੇ ਵੜਿਆ ਨਹੀਂ, ਬਰਗਰ ਕੁਲਚਿਆਂ ਦੇ ਆਫਰ ਇਹਨਾਂ ਦੇ ਪਹਿਲਾਂ ਸ਼ੁਰੂ। ਆਹ ਦੇਖ ਲਓ ਹਨਾ, ਇਹਨੂੰ ਕੋਈ ਸਮਝ ਨਹੀਂ ਹੈਗੀ ਵੀ ਇਹ ਬੰਦਾ ਕੋਈ ਮਿਹਨਤ ਕਰਦਾ ਗਾ, ਕੰਮ ਕਰਕੇ ਥੱਕ ਕੇ ਹਨਾ, ਉਹਨੂੰ ਰੈਸਟ ਕਰਨ ਦੇ ਤਾਂ ਨਹੀਂ। ਇਹਨੇ ਨਾ ਉਹ ਸੋਨੂ ਵਾਲੇ ਨਾਲ ਹੀ ਰਲਾਤਾ ਬਸ ਵੀ ਤੂੰ ਲਿਆ ਦੇ, ਜਿਵੇਂ ਉਹ ਡਫਰ ਡਫਰ ਕਰਦਾ ਫਿਰਦਾ ਰਹਿੰਦਾ ਵੀ ਤੂੰ ਵੀ ਉਵੇਂ ਕਰ। ਮੈਨੂੰ ਲੱਗਦਾ ਹਟਾ ਦੂ ਵੀਰੇ, ਥੋੜਾ ਚਿਰ ਹੀ ਜਾਂਦਾ ਇਹਨੂੰ ਕੰਮ ਕਰਨ ਨੂੰ।
ਗॉड, ਇੰਨੀ ਬੈਡ ਕਰ ਲਿਆ।
ਲਿਆ ਦਿਓ, ਲਿਆ ਦਿਓ।
ਲਿਆ ਦਿੰਦਾ ਫਿਰ, ਦੋ ਮਿੰਟ ਸਾਹ ਤਾਂ ਲੈ ਲੈਂਦੇ, ਘਰੇ ਵੜਿਆ ਨੀ ਗਾ।
ਤੇ ਫਿਰ ਗੁੱਸਾ ਚੜ ਜਾਂਦਾ, ਫਿਰ ਮੈਂ ਤਾਂ ਹੀ ਬੋਲਦੀ ਹਾਂ, ਊਂ ਤਾਂ ਨਹੀਂ ਬੋਲਦੀ।
ਉਹ ਫਿਰ ਉਹ ਦੋ ਮਿੰਟ ਬਹਿ ਜਾਣ ਤੇ ਹੁਣ ਢੂਹੀ ਸਿੱਧੀ ਕਰ ਲੈਣ, ਸਵੇਰ ਦਾ ਤੁਰਿਆ ਫਿਰਦਾ।
ਆਹ ਦੇਖ ਲਓ ਹਨਾ, ਸੁੱਡਲ ਜੀ ਨੂੰ ਕੋਈ ਕਾਮਨ ਸੈਂਸ ਨਹੀਂ ਹੈਗੀ, ਟਿਕੀ ਨਹੀਂ। ਇਹਦੇ ਵੀ ਨਾ ਸੋਨੂੰ ਵਾਂਗੂ ਕੀੜੇ ਲੜਦੇ ਹੈਗੇ ਵੀ ਮੈਨੂੰ ਕੁਛ ਨਾ ਕੁਛ ਖਾਣ ਨੂੰ ਦਿਓ ਬਸ। ਉਹ ਕਹਿੰਦੀ ਹੁੰਦੀ ਪਾਸਤਾ ਬਣਾਉਣਾ।
अरे बहुत मनुष्य लग रहे हो, मत करो, रहने दो।
ਉਵੇਂ ਇਹ ਦੇਖ ਲਓ ਹਨਾ, ਘਵਾ ਕੇ ਹਟੀ ਹੈ ਹੁਣ ਉਹਦੇ ਮੂੰਹੋਂ, ਹਲੇ ਵੀ ਨਹੀਂ ਹਟਦੀ। ਪਤਾ ਨਹੀਂ ਕਿਹੜੇ ਕੁੱਤੇ ਦੀ ਪੂਛ ਹੈ ਇਹ ਵੀ, ਉਹ ਵੀ ਸਿੱਧੀ ਨਹੀਂ ਹੁੰਦੀ ਇਹ।
ਐਂ ਥੋੜੀ ਕਰਦੇ ਹੁੰਦੇ ਆ।
ਤੂੰ ਤਾਂ ਜਿਵੇਂ ਸਰੋਕਾ ਪਾਤਾ ਹਨਾ ਹੁੰਦੇ ਸਰ।
ਹੂੰ, ਸਰੋਪਾ ਹੀ ਪਾਇਆ, ਹੋਰ ਕੀ ਕੀਤਾ? ਗਾਲਾਂ ਮਿਲ ਗਈਆਂ ਬਹੁਤ ਆ ਹੁਣ। ਨਹਾ ਧੋ ਕੇ ਠੰਡਾ ਹੋ ਗਿਆ ਹੁਣ ਗਾਲਾਂ ਖਾ ਕੇ। ਹੁਣ ਬਰਗਰ ਤਾਂ ਖਵਾ ਦੇ, ਗਾਲਾਂ ਤਾਂ ਖਾ ਲਈਆਂ।
ਮੇਰੇ ਤੋਂ ਹੁਣ ਸੁਣਨ ਵਾਲੀ ਤੂੰ ਵੀ ਹੁਣ।
पचास रुपया कट ओवर एक्टिंग के वजह।
ਪਤਾ ਨਹੀਂ ਹਨਾ ਉਹਨੂੰ ਵਿਚਾਰੇ ਨੂੰ ਪਾਣੀ ਦਾ ਪੁੱਛਿਆ ਹੋਊਗਾ ਇਹਨੂੰ ਕਿ ਨਹੀਂ ਪੁੱਛਿਆ ਹੋਣਾ, ਜਾਂ ਕੁਛ ਹੋਰ। ਬਹਿ ਜਾ, ਖੜ ਜਾ, ਨਹੀਂ ਬਸ ਬਰਗਰ ਲਿਆ ਦੇ ਕਹਿੰਦੀ। ਪਹਿਲਾਂ ਲੜ ਕੇ ਹਟੀ ਉਹਦੇ ਨਾਲ, ਹੁਣ ਕਹਿੰਦੀ ਬਰਗਰ ਲਿਆ ਦੇ।
ਤੇ ਫਿਰ ਮੈਂ ਡੈਡੀ ਨੂੰ ਫੋਨ ਵੀ ਕਰ ਦੂੰ, ਲੈ ਜਾਓ ਮੈਨੂੰ।
ਕਰਦੇ ਫਿਰ, ਮੈਂ ਤੈਨੂੰ ਕਿਹਾ ਜਾ ਵੜ, ਜਾ ਵੜ ਫਿਰ।
ਮੈਂ ਜਾ ਵੀ ਵੜੂੰਗੀ ਫਿਰ।
ਮੈਂ ਤਾਂ ਕਹਿ ਤਾ ਸੀਗਾ ਵੀ ਸੋਨੂੰ ਨੂੰ ਭੇਜ ਦੇ।
ਫਿਰ ਫਿਰ ਰੋਟੀ ਨਹੀਂ ਪੱਕਣੀ, ਦੇਖ ਲਾ।
ਕੋਈ ਗੱਲ ਨਹੀਂ, ਮੈਂ ਖਾ ਲੂੰਗਾ ਜੇ ਮੈਂ ਆਪੇ ਬਣਾ ਕੇ ਖਾ ਲੂੰਗਾ, ਆਉਂਦੀ ਆ ਬਣਾਉਣੀ।
ਹੂੰ।
ਉਹ ਸੁੱਡਲੇ ਉਹਨੂੰ ਨਾ ਧਮਕੀ ਦੇ, ਉਹਦੇ ਮਾਮ ਡੈਡ ਹੈ ਨਹੀਂ, ਉਹਨੇ ਅੱਜ ਤੱਕ ਆਪ ਹੀ ਬਣਾ ਬਣਾ ਖਾਧੀਆਂ ਨੇ। ਗਧੀਏ, ਕਿਤੇ ਇਹ ਨਾ ਹੋਵੇ ਵੀ ਤੇਰੀ ਜਿਹੜੀ ਧਮਕੀ ਆ ਉਹ ਤੇਰੇ ਤੇਰੇ ਤੇ ਪੁੱਠੀ ਪੈ ਜੇ ਹਨਾ। ਨਾਲੇ ਉੱਤੋਂ ਯਾਰ ਉਹ ਕਹਿੰਦਾ ਕਿ ਸੋਨੂੰ ਨੂੰ ਭੇਜ ਦੇ, ਤੇ ਇਹੋ ਜਿਹੀ ਵੀ ਇਹਨੇ ਸੁਣ ਵੀ ਲਿਆ ਹਨਾ, ਤੇ ਉਹ ਇਹੋ ਜਿਹਾ ਵੀ ਉਹਨੇ ਕਹਿ ਵੀ ਦਿੱਤਾ। ਹੱਦ ਹੀ ਹੋਈ ਪਈ ਯਾਰ ਇਹਨਾਂ ਦੀ ਤਾਂ।
क्या बोल रहे हो वो समझ में नहीं आ रहा। वो क्या नीचे सबटाइटल भी नहीं है ना?
ਕੋਈ ਨਹੀਂ, ਮੈਂ ਬਣਾ ਚਿੜੀ ਟੁੱਟੀ ਮੇਰੀ।
ਹੱਥ ਨਹੀਂ ਟੁੱਟੇ ਮੇਰੇ।
ਉੱਠ ਜਾ। ਹੂੰ, ਉੱਠ ਜਾ। ਚੱਲ ਠੀਕ ਆ, ਨਾ ਉੱਠ। ਇਹ ਤਾਂ ਨਹੀਂ ਬੋਲਦੇ ਮੇਰੇ ਨਾਲ।
ਹੈ ਇਹਨੂੰ ਸੁੱਡਲ ਜੀ ਨੂੰ ਕੋਈ ਸੰਗ ਸ਼ਰਮ ਢੀਠ ਜੀ ਕੋਈ ਸੀਗਾ ਇਸ ਵਲੌਗ ਵਿੱਚ ਹਨਾ ਬਣਾਉਣ ਵਾਲਾ ਤੇ ਅਪਲੋਡ ਕਰਨ ਵਾਲਾ? ਇਹਦੇ ਵੀ ਬਸ ਆਹੀ ਵਲੌਗ ਹੁੰਦੇ ਆ ਅੱਜ ਕੱਲ੍ਹ। ਹਾਂਜੀ, ਜਿਨ੍ਹਾਂ ਨੇ ਪਿਆਰੇ ਪਿਆਰੇ ਕਮੈਂਟਾਂ ਵਿੱਚ ਆਪਦੇ ਨਾਮ ਲਿਖ ਕੇ ਭੇਜੇ ਸੀ, ਉਹਨਾਂ ਦੇ ਨਾਮ ਨੇ ਦੀਪ ਲੋਹਾਟ, ਸੋਨੂ ਬੂਟਾ ਗਿੱਲ ਨਵਾਂ ਸ਼ਹਿਰ, ਫਤਿਹ ਚਾਹਲ, ਨਵਾਬ and Fateh, Harry billing, Karan Veera and Poonam ਭਾਬੀ, Lovely Jandokia, Siddharth Ludhiana, Baljit Singh, Preeti and Manju, Gursift Kaur. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਬਾਏ।